ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਮਿਲਰ ਅਸਥਾਈ ਨਿਵਾਸੀ ਪੱਧਰ ਦਾ ਪ੍ਰਬੰਧਨ ਕਰਨ ਦੇ ਵਿੱਚ ਲੱਗੇ ਹੋਏ ਨੇ। ਨਿਊਜ਼ ਏਜੰਸੀ ਰਾਇਟਰਸ ਦੇ ਨਾਲ ਇੱਕ ਤਾਜ਼ਾ ਇੰਟਰਵਿਊ ਦੇ ਵਿੱਚ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਸਿਟੀਜ਼ਨਸ਼ਿਪ ਮੰਤਰੀ ਮਾਰਕ ਮਿਲਰ ਨੇ ਗੈਰ ਅਸਥਾਈ ਨਿਵਾਸੀ ਜੋ ਕਿ ਅਧਿਐਨ ਜਾਂ ਵਰਕ ਪਰਮਿਟ ਤੇ ਨੇ, canada ਦੇ ਪੱਧਰ ਨੂੰ ਹੋਰ ਸੀਮਤ ਕਰਨ ਲਈ ਅੱਗੇ ਆਉਣ ਵਾਲੇ ਉਪਾਵਾਂ ਦੇ ਉੱਪਰ ਟਿੱਪਣੀਆਂ ਕੀਤੀਆਂ ਨੇ। ਮਿਲਰ ਦੇ ਅਨੁਸਾਰ ਆਉਣ ਵਾਲੀ ਉਪਾਵਾਂ ਦੇ ਵਿੱਚ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ ਲਾਗੂ ਕਰਨ ਵਿੱਚ ਬਦਲਾਅ ਸ਼ਾਮਲ ਹੋ ਸਕਦੇ ਨੇ। ਇਸ ਦੇਸ਼ ਦੇ ਵਿੱਚ ਆਉਣ ਵਾਲੇ ਅਨਕੈਪਡ ਪ੍ਰੋਗਰਾਮਾਂ ਦਾ ਯੁੱਗ ਜਲਦੀ ਖਤਮ ਹੋ ਰਿਹਾ ਹੈ। ਇਹ ਇੱਕ ਵੱਡੀ ਤਬਦੀਲੀ ਹੈ। ਮਿਲਰ ਨੇ ਆਪਣੀ ਇੰਟਰਵਿਊ ਦੇ ਵਿੱਚ ਇਹ ਗੱਲ ਆਖੀ ਹੈ। PGWP ਵਿੱਚ ਕਿਹੜੀਆਂ ਤਬਦੀਲੀਆਂ ਬਾਰੇ ਵਿਚਾਰ ਕੀਤਾ ਗਿਆ ਤਾਂ ਜੂਨ ਵਿੱਚ Immigration, Refugee and Citizenship Canada IRCC PGWP ਵਿੱਚ ਸੰਭਾਵਿਤ ਤਬਦੀਲੀਆਂ ਬਾਰੇ ਫੀਡਬੈਕ ਮੰਗਣ ਲਈ ਪੋਸਟ ਸੈਕੰਡਰੀ ਸਿੱਖਿਆ ਦੇ ਖੇਤਰ ਵਿੱਚ ਮੁੱਖ ਹਿੱਸੇਦਾਰਾਂ ਨੂੰ ਸਰਵੇਖਣ ਭੇਜੇ। ਇਹ ਸਰਵੇਖਣ ਅਤੇ ਉਪ ਮੰਤਰੀ ਪਰਿਵਰਤਨ ਬਿੰਦਰ 2024 ਦੇ ਅਨੁਸਾਰ ਵਿਭਾਗ ਦੇ ਵਿੱਚ PGWP ਨੂੰ ਲੇਬਰ ਮਾਰਕੀਟ ਦੀਆਂ ਜ਼ਰੂਰਤਾਂ ਦੇ ਅਨੁਸਾਰ ਜਾਰੀ ਕਰਨ ਤੇ ਵਿਚਾਰ ਕਰ ਸਕਦਾ ਹੈ। ਹੋਰ ਖਾਸ ਤੌਰ ਤੇ ਵਿਭਾਗ ਪ੍ਰੋਗਰਾਮਾਂ ਤੋਂ ਗ੍ਰੈਜੂਏਟਾਂ ਲਈ ਪਹੁੰਚ ਤੋਂ ਘਟਾਉਂਦੇ ਹੋਏ ਕੰਮ ਵਿੱਚ ਕਿੱਤਿਆਂ ਦੇ ਅੰਦਰ ਦਾਖਲ ਹੋਣ ਵਾਲੇ ਵਿਦਿਆਰਥੀਆਂ ਵਿੱਚ ਵਰਕ ਪਰਮਿਟ ਤੱਕ ਪਹੁੰਚ ਦਾ ਪ੍ਰਬੰਧਨ ਕਰੇਗਾ। ਸਰਵੇਖਣ ਨੇ ਇਹ ਵੀ ਖੁਲਾਸਾ ਕੀਤਾ ਕਿ IRCC ਅਤੇ ਰੁਜ਼ਗਾਰ ਅਤੇ ਸਮਾਜਿਕ ਵਿਕਾਸ canada ਨੇ ਵਿੱਦਿਅਕ ਪ੍ਰੋਗਰਾਮਾਂ ਦੇ ਮੈਪ ਕਰਨ ਲਈ ਮਿਲ ਕੇ ਕੰਮ ਕਰਨ ਦਾ ਜੋ ਟੀਚਾ ਤਿਆਰ ਕੀਤਾ ਹੈ, ਜਿਸ ਵਿੱਚ ਕਿ ਵਿੱਦਿਅਕ ਪ੍ਰੋਗਰਾਮਾਂ ਦਾ ਵਰਗੀਕਰਨ CIP ਵਿੱਚ ਵਿਸਤ੍ਰਿਤ ਤੇ ਨੌਕਰੀਆਂ ਦੇ ਸਿਰਲੇਖ ਦੇ ਨਾਲ ਅੰਤਰਰਾਸ਼ਟਰੀ ਕਿੱਤਾ ਵਰਗੀਕਰਨ NOC system ਦੁਆਰਾ ਸ਼੍ਰੇਣੀਬੱਧ ਕੀਤਾ ਗਿਆ। ਵਿਸਤ੍ਰਿਤ ਕਰਨ ਲਈ IRCC ਦਾ ਸਰਵੇਖਣ ਤਰਖਾਣ ਅਤੇ ਅਧਿਐਨ ਦੇ ਤਿੰਨ ਪ੍ਰੋਗਰਾਮਾਂ ਉਸਾਰੀ, ਵਪਾਰ, ਤਰਖਾਣ ਤੇ ਲੱਕੜ ਦੇ ਕੰਮ ਆਮ ਨਾਲ ਜੁੜੇ ਹੋਏ ਤਰਖਾਣ ਨਾਲ ਸੰਬੰਧਿਤ NOC ਦੀ ਉਦਾਹਰਨ ਦੀ ਵਰਤੋਂ ਕਰਦਾ ਹੈ। ਇੱਕ ਵਿਆਪਕ ਯੋਜਨਾ ਹਿੱਸਾ ਦੀ ਗੱਲ ਕੀਤੀ ਜਾਵੇ ਤਾਂ ਇਸ ਸਾਲ ਦੇ ਸ਼ੁਰੂ ਵਿੱਚ IRCC ਨੇ ਇਸ ਸਾਲ ਦੇ ਇਮੀਗ੍ਰੇਸ਼ਨ ਪੱਧਰ ਦੀ ਯੋਜਨਾ ਵਿੱਚ ਸ਼ਾਮਲ ਕੀਤੇ ਜਾਣ ਵਾਲੇ ਗੈਰ ਸਥਾਈ ਨਿਵਾਸੀ, ਅਸਥਾਈ ਨਿਵਾਸੀ NPR ਦੇ ਪੱਧਰ ਲਈ ਪਹਿਲੀ ਵਾਰ ਟੀਚਾ ਘੋਸ਼ਿਤ ਕੀਤਾ ਸੀ। ਇਸ ਘੋਸ਼ਣਾ ਦੇ ਅਨੁਸਾਰ IRCC ਅਗਲੇ 3 ਸਾਲਾਂ ਵਿੱਚ ਕੈਨੇਡੀਅਨ ਆਬਾਦੀ ਵਿੱਚ ਨਵੇਂ ਆਉਣ ਵਾਲਿਆਂ ਦੇ ਅਨੁਪਾਤ ਨੂੰ 5% ਤੱਕ ਸਥਿਰ ਕਰਨ ਦੇ ਟੀਚੇ ਨਾਲ NPR ਦੇ ਪੱਧਰ ਨੂੰ ਘਟਾਉਣ ਦੀ ਕੋਸ਼ਿਸ਼ ਕਰੇਗਾ। ਪਿਛਲੇ ਅਪ੍ਰੈਲ ਦੀ NPR ਦੀ ਕੁੱਲ ਆਬਾਦੀ ਲਗਭਗ 7% ਬਣਦੀ ਹੈ। ਇਸ ਪਹਿਲ ਕਦਮੀ ਦੇ ਹਿੱਸੇ ਵਜੋਂ IRCC ਨੇ ਪਹਿਲਾਂ ਹੀ ਅੰਤਰਰਾਸ਼ਟਰੀ ਵਿਦਿਆਰਥੀ ਤੇ 2 ਸਾਲ ਦੀ ਸੀਮਾ ਲਾਗੂ ਕਰ ਦਿੱਤੀ ਹੈ। ਇਸ ਸਾਲ ਕੁਝ ਨਵੇਂ ਪੋਸਟ ਸੈਕੰਡਰੀ ਵਿਦਿਆਰਥੀਆਂ ਦੀ ਗਿਣਤੀ ਨੂੰ 2,92,000 ਤੱਕ ਨਿਯੰਤਰਿਤ ਕਰਦੇ ਹੋਏ ਇਸ ਕੈਪ ਤੇ 2025 ਵਿੱਚ ਉਸ ਸਾਲ ਦੇ ਅੰਤਰਰਾਸ਼ਟਰੀ ਵਿਦਿਆਰਥੀ ਪੱਧਰ ਦੇ ਸੰਭਵੀ ਸਮਾਯੋਜਨ ਨਾਲ ਮੁੜ ਵਿਚਾਰ ਕੀਤਾ ਜਾਵੇਗਾ। ਇਸ ਤੋਂ ਇਲਾਵਾ ਮਿਲਰ ਮੰਤਰੀ ਨੇ ਫੈਡਰਲ ਅਤੇ ਪ੍ਰੋਵਿੰਸ਼ੀਅਲ ਸਥਾਈ ਨਿਵਾਸੀ PR ਮਾਰਗਾਂ ਲਈ ਹੋਰ ਘਰੇਲੂ ਡਰਾਅ ਲੈਣ ਦੇ ਆਪਣੇ ਇਰਾਦੇ ਦਾ ਸੰਕੇਤ ਵੀ ਦਿੱਤਾ ਹੈ। ਜ਼ਰੂਰੀ ਤੌਰ ਤੇ PR ਡਰਾਅ ਲਈ ਉਹਨਾਂ ਨੂੰ ਤਰਜੀਹ ਦੇ ਕੇ canada ਵਿੱਚ TRS ਦੀ ਸੰਖਿਆ ਨੂੰ ਘਟਾਉਣ ਅਤੇ ਵਿਦੇਸ਼ਾਂ ਵਿੱਚ ਨਵੇਂ PR ਦੀ ਭਰਤੀ ਨਾ ਕਰਨ ਦੇ ਇਰਾਦੇ ਨਾਲ, ਜੋ ਇਮੀਗ੍ਰੇਸ਼ਨ ਨਾਲ ਸੰਬੰਧਿਤ ਰਿਹਾਇਸ਼ ਅਤੇ ਕਿਫਾਇਤੀ ਸਮੀਖਿਆ ਦੀ ਜਿੱਥੇ ਹੋਰ ਵਾਧਾ ਕਰ ਸਕਦੇ ਨੇ। ਸਮੂਹਕ ਤੌਰ ਤੇ ਇਹ ਉਪਾਅ ਅਜਿਹੇ ਸਮੇਂ ਤੇ ਆਏ ਨੇ ਜਦੋਂ ਕੈਨੇਡੀਅਨ ਪਹਿਲਾਂ ਨਾਲੋਂ ਜ਼ਿਆਦਾ ਇਮੀਗ੍ਰੇਸ਼ਨ ਦੀ ਜਾਂਚ ਕਰ ਰਹੇ ਨੇ। ਇਮੀਗ੍ਰੇਸ਼ਨ ਚੋਟੀ ਦਾ ਮੁੱਦਾ ਹੋਵੇਗਾ ਜੋ ਅਗਲੀਆਂ ਚੋਣਾਂ ਵਿੱਚ ਚੋਟੀ ਦਾ ਮੁੱਦਾ ਨਹੀਂ, ਮਿਲਰ ਨੇ ਰਾਇਟਰਸ ਨੂੰ ਇਸ ਇੰਟਰਵਿਊ ਦੇ ਵਿੱਚ ਆਖਿਆ। ਹੁਣ ਕਿਤੇ ਨਾ ਕਿਤੇ ਇਹ ਕਿਹਾ ਜਾ ਸਕਦਾ ਕਿ ਆਉਣ ਵਾਲੇ ਦਿਨਾਂ ਵਿੱਚ ਹੁਣ ਵਰਕ ਪਰਮਿਟ ਨੂੰ ਲੈ ਕੇ ਵੀ ਮਿਲਰ ਦੀ ਸਰਕਾਰ ਕੁਛ ਨਾ ਕੁਛ ਨਵਾਂ ਲੈ ਕੇ ਆ ਰਹੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।